ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ ਡਾਕਟਰ ਵਿਪਨ ਸ਼ਰਮਾ, ਹੋਸਟ ਤੇ ਦੋਸਤ। ਅੱਜ ਸਾਡੇ ਨਾਲ ਨੇ ਜਿਹੜੇ ਕਿ ex DHO ਸਾਡੇ Lakhbir Singh ਜੀ ਰਹੇ ਨੇ। Lakhbir ਜੀ, ਪਹਿਲੇ ਤਾਂ ਬਹੁਤ ਬਹੁਤ thank you ਤੁਹਾਡਾ।
ਸਤਿ ਸ੍ਰੀ ਅਕਾਲ ਜੀ, thanks, ਨਮਸਤੇ।
Lakhbir ਜੀ, ਪਿਛਲੇ ਕੁਛ ਆਪਾਂ ਤੁਹਾਨੂੰ ਦੇਖ ਰਹੇ ਸੀਗੇ, ਬਹੁਤ ਸਕਰੀਏ ਇੱਕ ਨੌਕਰੀ ਦੇ ਵਿੱਚ ਰਹੇ ਹੋ ਤੁਸੀਂ ਔਰ ਕਾਫੀ ਤੁਹਾਡਾ ਇੱਕ ਸੋਸ਼ਲ ਮੀਡੀਆ ਦੇ ਵਿੱਚ ਵੀ ਹਰ ਰੋਜ਼ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਸੀ। ਤੋ ਹੁਣ ਅੱਜ ਕੱਲ੍ਹ ਕੀ ਚੱਲ ਰਿਹਾ ਹੈ, ਕੀ ਕਰ ਰਹੇ ਹੋ ਅੱਜ ਕੱਲ੍ਹ?
ਵਿਪਨ ਜੀ, ਗੱਲ ਇਹ ਹੈਗੀ ਵੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਤੇ ਜਦੋਂ ਪਤਝੜ ਆਉਂਦੀ ਨਾ, ਉਦੋਂ ਲੋਕਾਂ ਨੂੰ ਲੱਗਦਾ ਵੀ ਦਰਖਤ ਸੁੱਕ ਸੜ ਗਿਆ।
ਹਾਂਜੀ, ਹਾਂਜੀ। ਹਾਂਜੀ।
ਵੀ ਸੁੱਕਿਆ ਹੈ, ਪਤਾ ਨਹੀਂ। ਉਹ ਕਈ ਵਾਰੀ ਤਾਂ ਕਈ ਵਾਰੀ ਉਹਨੂੰ ਏਦਾਂ ਛਿੱਲ ਕੇ ਵੀ ਦੇਖਦੇ ਆ ਵੀ ਹਰਾ ਵੀ ਹੈਗਾ ਕਿ ਨਹੀਂ ਹੈਗਾ।
ਕੀ ਪਤਾ ਨਹੀਂ ਹਰਾ ਹੋਣਾ ਕਿ ਨਹੀਂ ਹੋਣਾ। ਹਰਾ ਵੀ ਹੈਗਾ ਕਿ ਨਹੀਂ ਹੈਗਾ।
ਤੇ ਐਕਚੁਅਲ ਵਿੱਚ ਉਹ ਬੜੀ ਐਨਰਜੀ ਸਟੋਰ ਕਰ ਰਿਹਾ ਹੁੰਦਾ। ਆਉਣ ਵਾਲੇ ਸਮੇਂ 'ਚ ਉਹਨੇ ਪਹਿਲਾਂ ਨਾਲੋਂ ਵੀ ਲਸ਼ ਗ੍ਰੀਨ, ਹਰਾ ਭਰਿਆ ਹੋਣਾ ਹੁੰਦਾ। ਅੱਛਾ। ਤੇ ਸਾਡੀ ਜ਼ਿੰਦਗੀ ਦਾ ਇੱਕ ਉਹ ਪੀਰੀਅਡ ਸੀਗਾ ਜਿਹੜਾ DHO ship ਵਾਲਾ ਜਾਂ ਕੋਵਿਡ ਪੀਰੀਅਡ ਸੀਗਾ, ਉਹ ਸੀਗਾ ਉਦਾਂ ਦਾ ਸਟੇਜ ਤੇ। ਹੁਣ ਦੇਖੋ ਨਾ, ਜਦੋਂ ਕੋਈ ਓਲੰਪਿਕਸ ਵਿੱਚ ਜਾਂਦਾ ਕਿਸੇ ਦੇਸ਼ 'ਚ ਹੁੰਦੇ, ਉਹ ਇੱਕ ਪਰਫਾਰਮੈਂਸ ਹੁੰਦੀ ਸਟੇਜ ਤੇ, ਉਦੋਂ ਲੋਕੀ ਸਾਰਾ ਮੀਡੀਆ ਦੇਖਦਾ। ਪਰ ਉਹ ਜਿਹੜਾ ਵਿਚਲਾ ਪੀਰੀਅਡ ਸਾਲ 2 ਸਾਲ ਹੁੰਦਾ, ਉਹ 'ਚ ਉਹ ਟਰਾਇਲ ਕਰ ਰਿਹਾ ਗਰਾਊਂਡ 'ਚ, ਉਹ ਲੋਕਾਂ ਨੂੰ ਨਹੀਂ ਦਿਖ ਰਿਹਾ ਹੁੰਦਾ। ਮੇਰਾ ਉਹ ਪੀਰੀਅਡ ਹੈ।
ਸਰ, ਮੈਂ ਜਦੋਂ ਤੁਸੀਂ ਕਹਿੰਦੇ DHO ਸੀਗੇ ਤੇ ਤੁਸੀਂ ਆਪਣੀ ਜਿਹੜੀ ਲਈ ਹੈ, ਆਪਣੀ ਮਤਲਬ ਕਿ ਨੌਕਰੀ ਛੱਡੀ ਹੈ, ਤੇ ਮੈਂ ਬੜਾ ਰਿਟਾਇਰਮੈਂਟ ਹੀ ਲਈ ਹੈ, ਤੇ ਮੈਂ ਬਹੁਤ ਥੋੜ੍ਹਾ ਜਿਹਾ ਉਹਦੇ ਵਿੱਚ ਨਾ ਸਾਨੂੰ ਲੱਗਾ ਕਿ ਤੁਹਾਨੂੰ ਲੈਣੀ ਨਹੀਂ ਚਾਹੀਦੀ ਸੀ, ਕਿਉਂਕਿ ਮੈਂ ਖੁਦ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਨਾਲ ਸੰਬੰਧਿਤ ਹੈ ਤੇ ਮੈਨੂੰ ਲੱਗਦਾ ਸੀ ਕਿ ਮੇਰਾ ਜਿਹੜਾ ਡਿਸਟ੍ਰਿਕਟ ਹੈ ਉਹ ਬੜਾ ਸਹੀ ਹੋ ਰਿਹਾ, ਕਿਉਂਕਿ ਲੋਕਾਂ 'ਚ ਡਰ ਸੀ ਇੱਕ, ਤੇ ਉਹ ਤੁਹਾਡਾ ਫੈਸਲਾ ਸਹੀ ਸੀ ਕਿ ਗਲਤ ਸੀਗਾ? ਸਾਨੂੰ ਤੇ ਗਲਤ ਲੱਗਾ ਜੀ ਉਸ ਵੇਲੇ, ਤੇ ਸਾਨੂੰ ਤੇ ਫਾਇਦਾ ਹੋ ਰਿਹਾ ਸੀਗਾ।
ਹਾਂ, ਗੱਲ ਇਸ ਤਰ੍ਹਾਂ ਹੁੰਦੀ ਵੀ ਜਿਹੜੇ ਫੈਸਲੇ ਤੁਸੀਂ ਜ਼ਿੰਦਗੀ 'ਚ ਲੈਂਦੇ ਹੋ ਨਾ, ਉਹ ਸਿਰਫ ਤੇ ਸਿਰਫ ਉਸ ਕੰਸਰਨਡ ਬੰਦੇ ਨੂੰ ਪਤਾ ਹੁੰਦਾ ਵੀ ਉਹ ਫੈਸਲੇ ਉਹ ਕਿਹੜੇ ਹਾਲਾਤਾਂ 'ਚ ਲੈ ਰਿਹਾ।
ਹਾਂਜੀ, ਹਾਂਜੀ। ਠੀਕ ਹੈ ਜੀ।
ਤੁਹਾਨੂੰ ਨਹੀਂ ਪਤਾ, ਨਾਲ ਦੇ ਗੁਆਂਢੀ ਨੂੰ ਵੀ ਨਹੀਂ ਪਤਾ ਹੁੰਦਾ ਵੀ ਉਹ ਕਿਉਂ ਲੈ ਰਿਹਾ ਫੈਸਲੇ। ਜਿਹੜੇ ਮੇਰੇ ਸਰਕਮਸਟੈਂਸਸ ਸੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਅੱਜ ਦੇ ਸਮੇਂ 'ਚ ਡਾਕਟਰ ਜਿਹੜਾ ਜਾਂ ਕੋਈ ਵੀ ਉਹ DHO ਬਣਦਾ, ਉਹਦਾ ਉਹ ਪੀਰੀਅਡ ਹੁੰਦਾ 4-5 ਸਾਲ ਦਾ, ਜਿਹਦੇ 'ਚ ਲੋਕੀ ਕਹਿੰਦੇ ਵੀ ਮਹੀਨਾ ਕੁ ਹੋਰ ਨੌਕਰੀ ਮਿਲ ਜਾਏ, ਐਕਸਟੈਂਸ਼ਨ ਮਿਲ ਜਾਏ। ਤੇ ਮੈਂ ਤਾਂ 3.5 ਸਾਲ ਨੌਕਰੀ ਛੱਡੀ ਹੈ। ਇਹਦਾ ਮਤਲਬ ਕੁਛ ਨਾ ਕੁਛ ਐਦਾਂ ਦਾ ਹੈਗਾ ਸੀਗਾ ਜਿਹਦੇ 'ਚ ਤੁਹਾਡੀ ਤਨਖਾਹ ਪੀਕ ਤੇ ਹੁੰਦੀ, ਸਟੇਟਸ ਪੀਕ ਤੇ ਹੁੰਦਾ, ਮੌਜਾਂ ਵਾਲੀ ਜੌਬ ਹੁੰਦੀ, ਤੁਸੀਂ ਉਹਨੂੰ ਲੱਤ ਮਾਰ ਰਹੇ ਹੋ, ਛੱਡ ਰਹੇ ਹੋ, ਲੱਗ ਰਿਹਾ ਲੋਕਾਂ ਨੂੰ, ਔਰ ਲੋਕਾਂ ਨੂੰ ਲੱਗਦਾ ਇਹ ਤੋਂ ਵੱਡਾ ਬੇਵਕੂਫ ਕੋਈ ਨਹੀਂ ਹੋਣਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਮੈਂ ਇਹ ਕਹਿਣਾ ਵੀ ਜਿਹੜਾ ਇਹ ਚੀਜ਼ ਹੈ, ਇਹ ਸਰਕਾਰੀ ਤੰਤਰ ਜਿਹੜਾ ਨਾ ਸਿਸਟਮ ਹੈ, ਹਾਂਜੀ। ਜਿਹੜੀ ਮੌਜੂਦਾ ਸਰਕਾਰ ਹੈ, ਅੱਜ ਵੀ ਸਰਕਾਰ ਜਿੱਦਾਂ ਦੀ ਵੀ ਹੁੰਦੀ ਹੈ, ਅਫਸਰਾਂ ਨੂੰ ਪਤਾ ਜਾਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ, ਕਿ ਜਿਸ ਪਰਿਵਰਤਨ ਦੇ ਸੋਚ ਕੇ ਲੋਕਾਂ ਨੇ ਵੋਟ ਪਾਈ, ਜਿਹੜੀ ਚੇਂਜ ਵਾਸਤੇ ਲੋਕੀ ਇਹਨੂੰ ਅੱਗੇ ਲਿਆਂਦਾ, ਪਰ ਅਫਸਰਾਂ ਨੂੰ ਕਿੰਨਾ ਮੁਸ਼ਕਲਾਤ ਪੇਸ਼ ਕਰਨੀਆਂ ਪੈ ਰਹੀਆਂ, ਸਿਰਫ ਅਫਸਰਾਂ ਨੂੰ ਪਤਾ। ਉਹ ਕਿੱਦਾਂ ਦੇ ਹਾਲਾਤਾਂ 'ਚ ਨੌਕਰੀ ਕਰਦੇ ਆ। ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ। ਤੁਸੀਂ ਐਨ ਜਾ ਕੇ ਪੀਕ ਤੇ ਜਾ ਕੇ, ਹਾਈਟ ਤੇ ਜਾ ਕੇ ਕੰਮ ਕਰਦੇ ਹੋ, 2-2 ਵਜੇ ਕਰਦੇ ਹੋ, ਤੇ ਮੌਤ ਤਾਂ ਤੁਹਾਡੇ ਆਲੇ ਦੁਆਲੇ ਜਿਹੜੀਆਂ ਥ੍ਰੈਟਸ ਜਿਹੜੀਆਂ ਫੇਸ ਕੀਤੀਆਂ, ਸਰਕਾਰ ਤੋਂ ਸਿਕਿਉਰਿਟੀ ਦੀ ਮੰਗ ਕੀਤੀ, ਜਦੋਂ ਸਰਕਾਰ ਦਾ ਰਵੱਈਆ ਹੀ ਨਹੀਂ ਕਿਸੇ ਅਫਸਰ ਨੂੰ ਪ੍ਰੋਟੈਕਟ ਕਰਨ ਦਾ। ਇੱਕ ਅਫਸਰ ਤੁਹਾਡਾ ਮਾਈਨਿੰਗ ਤੇ ਜਾਂਦਾ ਵਿਚਾਰਾ, ਮਾਈਨਿੰਗ ਤੇ ਜਦੋਂ ਸਾਈਟ ਤੇ ਚਲ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ ਇੱਕ DSP ਨੂੰ। ਇੱਕ ਫੂਡ ਸੇਫਟੀ ਅਫਸਰ ਕਿਤੇ ਫੂਡ ਸੈਂਪਲਿੰਗ ਲਈ ਤੁਹਾਡੇ ਲਈ, ਸੋਸਾਇਟੀ ਲਈ ਕੁਝ ਕਰਨਾ ਚਾਹੁੰਦਾ, ਉਹਨੂੰ ਮਾਰ ਦਿੱਤਾ ਜਾਂਦਾ। ਸਰਕਾਰ ਦਾ ਬੈਕਅਪ, ਸਰਕਾਰ ਦਾ ਪਿੱਛੇ ਕਵਰ ਹੀ ਹੈ ਨਹੀਂਗਾ, ਤਾਂ ਬੰਦਾ ਨੌਕਰੀ ਕਿੰਨਾ ਕੁ ਚਿਰ ਕਰੂਗਾ? ਜਾਂ ਤਾਂ ਫਿਰ ਉਦਾਂ ਦੀ ਨੌਕਰੀ ਕਰੇ, ਫਿਰ ਬਿਨਾਈਨ ਜਿਹੀ ਮਾਈਲਡ ਜਿਹਾ ਨੌਕਰੀ ਕਰੇ, ਤਨਖਾਹ ਕਰੇ, ਟਾਈਮ ਪਾਸ ਕਰ ਕੁਰ ਕੇ ਚਲਾ ਜਾਵੇ ਤੇ ਨਾ ਉਹਨੂੰ ਕੁਝ ਹੋਵੇ, ਕਿਉਂਕਿ ਜੇ ਤੁਸੀਂ ਵੱਧ ਚੜ੍ਹ ਕੇ ਵੀ ਕੰਮ ਕਰਦੇ ਹੋ, ਤੁਹਾਨੂੰ ਕੋਈ ਇਨਕਰੀਮੈਂਟ ਨਹੀਂ ਸਰਕਾਰੀ ਤੌਰ ਤੇ ਮਿਲਦੀ, ਕੋਈ ਸਨਮਾਨ ਨਹੀਂ ਹੁੰਦਾ। ਸਨਮਾਨ ਤਾਂ ਛੱਡੋ ਯਾਰ, ਜਿਸ ਸਮੇਂ 'ਚ ਮੈਂ ਪੀਕ ਤੇ ਜਾ ਕੇ ਨੌਕਰੀ ਕੀਤੀ ਆ, ਇੱਥੇ ਦੇ ਸਿਹਤ ਮੰਤਰੀ ਜਿਹੜੇ ਆ, ਉਹਨਾਂ ਦੀਆਂ ਗਾਲੀਆਂ ਵੀ ਫੇਸ ਕੀਤੀਆਂ, ਅਬਿਊਜ਼ ਵੀ ਫੇਸ ਕੀਤਾ। ਫਿਰ ਉੱਥੇ ਜਾ ਕੇ ਫਾਜ਼ਿਲਕਾ ਤੋਂ ਅੱਗੇ ਰਾਮਸਰਾ ਬਦਲੀ ਕਰਤੀ, ਫਿਰ ਉਸ ਤੋਂ ਬਾਅਦ ਗੁਰਦਾਸਪੁਰ ਬਾਰਡਰ ਤੇ ਜਿੱਦਾਂ ਬਾਰਡਰ ਹੀ ਰੱਖਿਆ ਮੇਰੇ ਲਈ ਸੀਗਾ। ਸੋ ਨੌਕਰੀ ਕਰਨੀ ਬਹੁਤ ਔਖੀ ਆ।
ਅੱਛਾ, ਅੱਛਾ ਜੀ।
ਜਾਂ ਤਾਂ ਬੰਦਾ ਉਦਾਂ ਦੀ ਨੌਕਰੀ ਕਰੇ ਐਵਰੇਜ ਜਿਹੀ, ਥੋੜ੍ਹੀ ਥੋੜ੍ਹੀ ਮਾਈਲਡ ਜਿਹੀ, ਤਾਂ ਭਾਵੇਂ 100 ਸਾਲ ਕੱਟ ਜਾਏ ਇੱਥੇ। ਪਰ ਜਿਹਨੇ ਚੜ੍ਹ ਕੇ ਕੰਮ ਕਰਨਾ, ਬਿਲਕੁਲ ਲੋਕਾਂ ਦੀ ਸੋਸਾਇਟੀ ਲਈ ਕਰਨਾ, ਡੈਡੀਕੇਸ਼ਨ ਨਾਲ ਕਰਨਾ, ਉਹਦੀ ਮੌਤ ਵੀ ਨਿਸ਼ਚਿਤ ਆ। ਉਹਦਾ ਪਤਾ ਹੀ ਨਹੀਂ, ਲੋਕੀ ਤਾਂ ਕਹਿੰਦੇ ਜੀ ਫੇਟ ਮਾਰ ਕੇ ਗੱਡੀ ਦੀ ਤਾਂ ਮਿੰਟ ਲੱਗਦਾ।
ਮਿੰਟ ਲੱਗਦਾ।
ਤੇ ਉਹ ਇਦਾਂ ਦੀਆਂ ਸਾਨੂੰ ਧਮਕੀਆਂ ਵੀ ਦੇ ਜਾਂਦੇ ਸੀਗੇ।
ਅੱਛਾ, ਅੱਛਾ ਜੀ। ਸਰ, ਜਿੱਦਾਂ ਤੁਸੀਂ ਕੰਮ ਕੀਤਾ, ਬੜਾ ਇਮਾਨਦਾਰੀ ਦੇ ਨਾਲ ਵੀ ਕੀਤਾ ਔਰ ਜਨੂੰਨ ਦੇ ਨਾਲ ਕੀਤਾ ਤੁਸੀਂ ਕਾਫੀ, ਮੇਰੇ ਵੀ, ਸਾਡੇ ਵੀ, ਮੇਰੇ ਪਰਿਵਾਰ 'ਚ ਕਾਫੀ ਲੋਕ ਨੇ ਜਿਹੜੇ ਤੁਹਾਨੂੰ ਆਪਣਾ, ਮੇਰੇ ਬੱਚੇ ਤੱਕ ਸਾਡੇ, ਜਿਹੜੇ ਤੁਹਾਨੂੰ ਆਪਣਾ ਹੀਰੋ ਮੰਨਦੇ ਸੀ, ਨੈਸ਼ਨਲ ਆਪਣਾ ਹੀਰੋ ਮੰਨਣ ਲੱਗ ਪਏ ਸੀਗੇ ਕਿ ਤੁਹਾਡੀਆਂ ਰੋਜ਼ ਵੀਡੀਓ ਦੇਖਦੇ ਸੀਗੇ। ਤੇ ਕਿਆ ਕਿਸੇ ਅਫਸਰ ਜਿਹੜੇ ਹੈਗੇ ਨੇ ਬੱਚੇ, ਅੱਜ ਵੀ ਮੈਂ ਦੇਖਿਆ ਕਿ ਥੋੜ੍ਹੇ ਆਪਾਂ ਸੋਸ਼ਲ ਮੀਡੀਆ ਦੇਖ ਰਹੇ ਹਾਂ ਕਿ ਇੱਕ ਬੱਚਾ ਕੇਕ ਖਾ ਕੇ ਮਰ ਜਾਂਦਾ ਹੈ, ਠੀਕ ਹੈ ਜੀ, ਤੇ ਇਹਦੇ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਦੇਖੋ, ਘਟਨਾਵਾਂ ਤਾਂ ਡਿਵੈਲਪਡ ਕੰਟਰੀ ਵਿੱਚ ਵੀ ਵਾਪਰ ਸਕਦੀਆਂ।
ਬਿਲਕੁਲ ਜੀ।
ਸਾਰਿਆਂ 'ਚ ਵਾਪਰ ਸਕਦੀਆਂ। ਬਿਲਕੁਲ। ਕਿਤੇ ਵੀ ਹੋ ਸਕਦੀ, ਕੋਈ ਇਦਾਂ ਦੀ ਕੋਈ ਅਨਫਾਰਚੂਨੇਟ ਘਟਨਾ ਵਾਪਰ ਸਕਦੀ ਹੈ। ਹਾਂਜੀ। ਪਰ ਨੈਤਿਕ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਅੱਛਾ ਜੀ।
ਤੁਸੀਂ ਕਿਸੇ ਕੰਟਰੀ 'ਚ ਦੇਖਦੇ ਆ, ਕੋਈ ਚਾਹੇ ਟ੍ਰੇਨ ਕੋਲੀਜਨ ਹੋ ਜਾਂਦੀ ਹੈ, ਬੰਦੇ ਮਰ ਜਾਂਦੇ ਆ, ਉੱਥੇ ਦਾ ਮੰਤਰੀ ਆਪਣੇ ਮੋਰਲ ਗਰਾਊਂਡ ਤੇ ਅਸਤੀਫਾ ਦੇ ਜਾਂਦਾ। ਉਹ ਹਾਲਾਂਕਿ ਦੋਸ਼ੀ ਨਹੀਂ ਹੁੰਦਾ, ਪਰ ਕਹਿੰਦਾ ਯਾਰ ਮੇਰੀ ਕਮਾਂਡਮੈਂਟ ਵਿੱਚ ਮੇਰੀ ਜਿਹੜਾ ਮੈਂ ਇਹਨੂੰ ਕਰ ਰਿਹਾ ਸੀ, ਡਿਪਾਰਟਮੈਂਟ ਨੂੰ ਪ੍ਰੀਜ਼ਾਈਡ ਹਾਂ, ਲੀਡ ਕਰ ਰਿਹਾ ਸੀ, ਤਾਂ ਮੇਰੇ ਪੀਰੀਅਡ ਦੌਰਾਨ ਇਦਾਂ ਦੀ ਅਨਫਾਰਚੂਨੇਟ ਘਟਨਾ ਵਾਪਰੀ ਆ।
ਦੋਸ਼ੀ ਨਹੀਂ, ਕਰ ਰਿਹਾ ਸੀਗਾ ਤੇ ਉਹ ਸੈਂਸ ਆਫ ਰਿਸਪੌਂਸਿਬਿਲਟੀ ਜਿਹੜੀ ਹੈਗੀ, ਤੁਸੀਂ ਕਹਿਣਾ ਚਾਹੁੰਦੇ
ਉਹ ਅਸਤੀਫਾ ਮਨਜ਼ੂਰ ਹੁੰਦਾ ਨਹੀਂ ਹੁੰਦਾ, ਉਹ ਬਾਅਦ ਦੀਆਂ ਬਾਅਦ ਦੀ, ਪਰ ਉਹਨੂੰ ਮੋਰਲ ਗਰਾਊਂਡ ਤੇ ਪਿੱਛੇ ਹਟਣਾ ਚਾਹੀਦਾ।
ਬਾਅਦ ਦੀ ਗੱਲ ਆ।
ਇੱਥੇ ਤਾਂ ਇਦਾਂ ਮਗਰ ਖੜੇ ਹੋ ਜਾਂਦੇ ਆ, ਗਲਤ ਬੰਦਾ ਕੰਮ ਹੁੰਦਾ ਤਾਂ ਵੀ। ਤੇ ਮੈਂ ਇਹ ਸੋਚਦਾ ਔਰ ਉਹ ਨਾ ਇੱਕ ਉਹਦੇ ਤੇ ਵਿਚਾਰ ਵੀ ਹੋਣਾ ਚਾਹੀਦਾ ਵੀ ਉੱਥੇ ਜਿਹੜਾ DHO ਆ, ਉਹਦੀ ਬਕਾਇਦਾ ਉਹਨੂੰ ਜਿਹੜਾ ਆ SIT ਜਿਹਦਾ ਸਿੱਟ ਬਿਠਾ ਦਿੰਦੇ ਆ, ਉਹ ਘਟਨਾ ਵਾਪਰਦੀ ਹੈ ਤਾਂ ਪੂਰੀ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਜਨਤਕ ਹੋਣੀ ਚਾਹੀਦੀ ਹੈ ਵੀ ਉਹਨੇ ਰਜਿਸਟ੍ਰੇਸ਼ਨ ਕਰਾਈ ਸੀ, ਲਾਇਸੈਂਸ, ਉਹਦੀ ਵਰਕਸ਼ਾਪ ਕਿੱਦਾਂ ਦੀ ਸੀ, ਜਾਂ ਉਹ ਘਟਨਾ ਜਿਹੜੀ ਆਨਲਾਈਨ ਲੋਕੀ ਅੱਜ ਕੱਲ ਕੰਪਨੀਆਂ 'ਚ ਮੰਗਵਾਉਣ ਲੱਗ ਪਏ ਘਰੇ ਖਾਣਾ, ਘਰੇ ਚੀਜ਼ਾਂ, ਫੂਡ ਆਈਟਮ, ਉਹਦੇ 'ਚ ਕੋਤਾਹੀ ਹੋਈ ਆ, ਕਿਸ ਲੈਵਲ ਤੇ ਹੋਈ ਆ, ਤਾਂ ਕਿ ਚੀਜ਼ਾਂ ਆਉਣ ਵਾਲੇ ਸਮੇਂ 'ਚ ਠੀਕ ਕੀਤੀਆਂ ਜਾ ਸਕਣ। ਔਰ ਮੈਨੂੰ ਲੱਗਦਾ ਇੱਧਰ ਤਵੱਜੋ ਹੁੰਦੀ ਜਰਾ ਨਹੀਂ ਗੀ, ਖਾਨਾ ਪੂਰਤੀ ਹੁੰਦੀ ਆ ਔਰ ਸਿਰਫ ਤੇ ਸਿਰਫ ਆਪਣੀ ਉਹ ਹੁੰਦਾ ਵੀ ਹੁਣ ਲੋਕਾਂ ਦੇ ਕਿੱਦਾਂ ਆਈ ਵਾਸ਼ ਕੀਤਾ ਜਾਵੇ, ਕਿਉਂਕਿ ਇੰਡੀਅਨ ਲੋਕਾਂ 'ਚ ਇੱਕ ਮੈਂਟੈਲਿਟੀ ਬਣ ਗਈ ਆ ਵੀ ਚਾਹੇ ਕੋਈ ਇੱਥੇ ਰੇਪ ਹੋ ਜੇ, ਚਾਹੇ ਕੋਈ ਕਿੱਡਾ ਵੱਡਾ ਗੰਦਾ ਘਟੀਆ ਇਸ਼ੂ ਆ ਜੇ, ਉਹ ਇਹਨਾਂ ਨੂੰ ਸਮਝ ਲੱਗ ਗਈ ਆ ਵੀ ਨੈਚੁਰਲ ਡੈਥ ਉਹਦੀ ਹਫ਼ਤੇ, 10 ਦਿਨ, ਮਹੀਨੇ, 2 ਮਹੀਨੇ 'ਚ ਹੋ ਜਾਣੀ ਉਸ ਇਸ਼ੂ ਦੀ। ਇਹ ਉਸ 2 ਕੁ ਮਹੀਨੇ ਟਪਾਉਂਦੇ ਆ ਲੋਕ ਵੀ 2 ਕੁ ਮਹੀਨੇ ਕਿਸੇ ਤਰ੍ਹਾਂ ਯਾਰ ਲੰਘਾਓ, ਆਪੇ ਇਸ਼ੂ ਦੀ ਨੈਚੁਰਲ ਡੈਥ ਹੋ ਜਾਣੀ, ਮਸਲਾ ਡਾਈਲਿਊਟ ਹੋ ਜਾਣਾ। ਇਹ ਜਿਹੜੀ ਮਾਨਸਿਕਤਾ ਬਹੁਤ ਗਲਤ ਬਣੀ ਜਾ ਰਹੀ ਹੈ।
ਸਰ, ਅੱਜ ਕੱਲ੍ਹ ਤੁਸੀਂ ਕੀ ਕਰ ਰਹੇ ਹੋ? ਜਿੱਦਾਂ ਤੁਸੀਂ ਆਪਣਾ ਕਹਿੰਦੇ ਲਈ ਹੈ, ਰਿਟਾਇਰਮੈਂਟ ਹੀ ਲਈ ਹੈ, 3, 3.5 ਸਾਲ ਪਹਿਲੇ ਲਈ ਹੈ।
ਹਾਂਜੀ।
ਉਸ ਤੋਂ ਹੁਣ ਤੁਹਾਡਾ ਕੀ ਰੂਟੀਨ ਹੈਗੀ ਹੈ ਇਸ ਟਾਈਮ?
ਦੇਖੋ, ਮੈਂ ਨਾ ਜ਼ਿੰਦਗੀ 'ਚ ਇੱਕ ਚੀਜ਼ ਮਹਿਸੂਸ ਕੀਤੀ ਹੈ, ਜਿੱਦਾਂ ਮੈਨੂੰ ਲੱਗਿਆ ਵੀ ਮੈਂ ਜਿਹੜਾ ਸਿਸਟਮ ਬਹੁਤ ਵੱਡਾ ਜੋ ਵਰਲਡ ਵਿੱਚ ਚੱਲਦਾ, ਉਹਦੇ 'ਚ ਤੁਸੀਂ ਤਿੰਨ ਤਰ੍ਹਾਂ ਨਾਲ ਹੀ ਜ਼ਿਆਦਾ ਦੇਖਦੇ ਸ਼ਾਸਨ। ਕਿਤੇ ਤਾਨਾਸ਼ਾਹ ਆ, ਡਿਕਟੇਟਰ ਹੈ ਕਿਸੇ ਕੰਟਰੀ 'ਚ, ਬਿਲਕੁਲ। ਕਿਸੇ 'ਚ ਰਾਜਾ ਆ, ਕਿੰਗ ਹੈ, ਕਿਤੇ ਡੈਮੋਕ੍ਰੇਸੀ ਲੋਕਤੰਤਰ ਹੈ।
ਕਿੰਗ ਹੈ, ਹੈ,
ਮੈਨੂੰ ਇਦਾਂ ਲੱਗਦਾ ਜੇ ਤੁਸੀਂ ਸਾਰਿਆਂ ਵਿੱਚ ਦੇਖੋਗੇ, ਚਾਹੇ ਫੂਡ ਐਕਟ ਦੇਖੋਗੇ, PNDT act ਜਾਂ ਕੋਈ ਵੀ ਐਕਟ ਜਿਹੜਾ ਉਸ ਦੇਸ਼ 'ਚ ਬਣਿਆ, ਹਾਂਜੀ, ਉਹਦੇ 'ਚ ਜੇ ਸਭ ਤੋਂ ਜ਼ਿਆਦਾ ਵਾਇਲੇਟਰ ਜਾਂ ਵਾਇਲੇਸ਼ਨ ਹੁੰਦੀ ਆ, ਉਹ ਕਿਹਦੇ 'ਚ ਹੁੰਦੀ ਆ? ਜਿੱਥੇ ਡੈਮੋਕ੍ਰੇਸੀ।
ਡੈਮੋਕ੍ਰੇਸੀ ਹੈ, ਵੋਟ ਰਾਜਨੀਤੀ ਹੈ, ਵੋਟਾਂ ਦੇ ਕਰਕੇ ਅਸੀਂ ਜਿਹੜੇ ਰੂਲ ਹੈ ਪੂਰੀ ਤਰ੍ਹਾਂ ਬਣਦੇ ਤੇ ਹੈਗੇ ਨੇ, ਪਰ ਲਾਗੂ ਨਹੀਂ ਹੋ ਪਾਉਂਦੇ।
ਲਾਗੂ ਨਹੀਂ ਹੁੰਦੇ ਨਾ।
ਹਾਂਜੀ, ਹਾਂਜੀ।
ਤੇ ਵੋਟਰ ਖੁਸ਼ ਹੋ ਜਾ, ਵੋਟਰ ਨੂੰ ਖੁਸ਼ ਕਰਨਾ, ਫਿਰ ਜਾਂ ਬੜੀ ਬੜੀਆਂ ਕੰਪਨੀਆਂ ਨੂੰ ਖੁਸ਼ ਕਰਨ ਲਈ ਜਿਨ੍ਹਾਂ ਤੋਂ ਪੈਸਾ ਲੈ ਕੇ, ਫੰਡਿੰਗ ਲੈ ਕੇ ਇਲੈਕਸ਼ਨ ਲੜੇ ਹੁੰਦੇ ਆ। ਹਾਂਜੀ। ਤੇ ਉਹ ਸੁਸਾਇਟੀ ਨੂੰ ਉਹ
ਪਰ ਸਰ, ਮੈਂ ਇੱਕ ਗੱਲ ਦਿਲੋਂ ਸਾਰੇ ਸਾਹਮਣੇ ਕਹਿ ਰਿਹਾ ਕਿ ਮੈਂ ਜਦੋਂ ਤੁਹਾਡੀਆਂ ਵੀਡੀਓ ਦੇਖੀਆਂ, ਅੱਜ ਵੀ ਮੈਂ ਕਿਤੇ ਜਦੋਂ ਖਾਣਾ ਖਾਂਦਾ ਆ ਜਾਂ ਕਿਤੇ ਵੀ ਸਟਰੀਟ ਫੂਡ ਖਾਂਦਾ ਜਾਂ ਕਿਤੇ ਵੀ ਸਮਾਨ ਖਰੀਦਦਾ, ਤੇ ਮੈਂ ਉਹ ਕੁਐਸਚਨ ਜ਼ਰੂਰ ਪੁੱਛਦਾ ਆ ਕਿ ਤੁਸੀਂ ਕਿਤੇ ਖੰਡ ਤੇ ਨਹੀਂ ਯੂਜ਼ ਕਰਦੇ? ਅਗਰ ਸ਼ੱਕਰ ਲੈਣ ਹੀ ਗਿਆ ਮੈਂ ਕਿਤੇ, ਤੇ ਮੈਂ ਹੁਣ ਨਾਲ ਦੇ ਨੂੰ ਕਹਿੰਦਾ ਕਿ ਜਾ ਕੇ ਦੇਖ ਕਿਤੇ ਇਹਨਾਂ ਦੀ ਜਿਹੜੀ ਅੰਦਰ ਗੋਦਾਮ ਬਣਾਇਆ ਇਹਨਾਂ ਨੇ, ਉੱਥੇ ਕੋਈ ਬੋਰੀਆਂ ਤੇ ਨਹੀਂ ਪਈਆਂ ਸ਼ੱਕਰ ਦੀਆਂ, ਕੋਈ ਖੰਡ ਦੀਆਂ ਜਾਂ ਕੁਛ ਹੈ। ਪਰ ਕਈ ਜਗ੍ਹਾ 'ਚ ਮੈਨੂੰ ਕਈ ਲੱਗਦਾ, ਨਹੀਂ ਜੀ ਅਸੀਂ, ਹੈ ਨਾ ਜੀ, ਅਸੀਂ ਦੇਖਦੇ ਪਏ ਹਾਂ।
ਮੈਂ ਇਹਨੂੰ ਨਾ ਵਿੱਚ ਹੀ ਤੁਹਾਡੀ ਗੱਲ ਦੇ ਕਰਦਾ ਵੀ ਆਪਾਂ DHO ship ਵਿੱਚ, ਪੈਸਿਆਂ ਦੀ ਕਲੈਕਸ਼ਨ ਨਹੀਂ ਕੀਤੀ।
ਹਾਂਜੀ, ਹਾਂਜੀ। ਨਹੀਂ ਕੀਤੀ।
ਪ੍ਰਾਪਤੀ ਹੈ ਮੇਰੀ।
ਠੀਕ ਹੈ ਜੀ।
ਲੀਗਲ ਸੈਂਪਲ ਭਰੇ, ਬੜੀ ਬੇਬਾਕੀ ਨਾਲ, ਬੋਲਡਲੀ ਭਰੇ, ਮੇਰੀ ਪ੍ਰਾਪਤੀ ਹੈ।
ਅੱਛਾ ਜੀ।
ਮੈਂ ਫੂਡ ਸੇਫਟੀ ਤੇ ਜੇ ਲੋਕਾਂ 'ਚ ਥੋੜਾ ਬਹੁਤ ਕੰਮ ਕਰ ਰਿਹਾ, ਲੋਕੀ ਐਪਰੀਸ਼ੀਏਟ ਕਰਦੇ ਆ, DHO ਦੀ ਇੱਕ ਪਹਿਚਾਣ ਲੋਕਾਂ ਨੂੰ ਦੱਸਤਾ ਵੀ DHO ਕੋਈ ਹੁੰਦਾ ਆ, ਕੋਈ DHO।
ਮੈਨੂੰ ਸਰ ਪੋਸਟ ਵੀ ਨਹੀਂ ਪਤਾ ਸੀ DHO post ਹੁੰਦੀ ਹੈ ਕੋਈ, ਏਦਾਂ ਦੀ ਪੋਸਟ ਹੁੰਦੀ ਹੈ ਕਿ ਜਿਹੜੀ ਫੂਡ ਤੇ ਕੰਮ ਕਰਦੀ ਹੈ। ਔਰ ਤੁਹਾਡੇ ਤੋਂ ਬਾਅਦ ਪਤਾ ਲੱਗਾ ਕਿ ਹਰ ਡਿਸਟ੍ਰਿਕਟ ਦੇ ਵਿੱਚ ਇੱਕ DHO post ਹੁੰਦੀ ਹੈ ਜਿਹੜੀ ਫੂਡ ਦੀ ਸੇਫਟੀ ਦੇ ਉੱਤੇ ਕੰਮ ਕਰਦੀ ਹੈ।
ਹੁਣ ਇੱਕ ਚੀਜ਼ ਦੱਸੋ, ਮੈਂ ਆਪਣਾ ਗੁੱਗਾ ਨਹੀਂ ਗਾਉਂਦਾ ਵੀ ਆਪਣੀਆਂ ਸਿਫਤਾਂ ਨਹੀਂ ਕਰਦਾ। ਹਾਂਜੀ। ਬਾਕੀ DHO ਦੀ ਕਿਉਂ ਨਹੀਂ ਗੱਲ ਹੁੰਦੀ?
ਪ੍ਰੈਕਟੀਕਲੀ ਜਿਹੜੀ ਚੀਜ਼ਾਂ ਸੱਚ ਆ, ਉਹ ਝੁਠਲਾਈਆਂ ਨਹੀਂ ਜਾ ਸਕਦੀਆਂ।
ਨਹੀਂ ਝੁਠਲਾਈ ਜਾਂਦੀ।
ਉਹ ਵੀ ਕੰਮ ਕਰਨ, ਉਹਨਾਂ ਦਾ ਵੀ ਜ਼ਿਕਰ ਆ ਜਾਊ। ਬਿਲਕੁਲ। ਦੂਜੀ ਗੱਲ, ਅਪਾਰਟ ਫਰੋਮ that, ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਮੇਰੀਆਂ ਪ੍ਰਾਪਤੀਆਂ ਆ, ਮੈਂ ਕਹਿੰਦਾ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਆ, ਉਹ ਜਿਹੜੀ ਹੁਣੇ ਤੁਸੀਂ ਖੁਦ ਗੱਲ ਕਬੂਲੀ ਆ, ਉਹ ਇਹ ਹੈ ਭਈ ਲੋਕੀ ਆਪਾਂ ਅਵੇਅਰ ਕਰਤੇ ਥੋੜ੍ਹੇ ਬਹੁਤ।
ਨਹੀਂ, ਮੈਂ ਮੇਰਾ ਕਈ ਜਗ੍ਹਾ ਕਈ ਪੁੱਛਦੇ ਕਿ ਤੁਸੀਂ ਇਹ ਸਵਾਲ ਕਿਉਂ ਪੁੱਛਦੇ ਹੋ?
ਲੋਕੀ ਜਾਂਦੇ ਆ ਨਾ ਕਿਤੇ ਹੁਣ।
ਮੈਂ ਕਿਹਾ ਯਾਰ, ਮੈਨੂੰ ਲੱਗਦਾ ਹੈ ਕਿ ਮੈਂ ਤੁਹਾਡੇ ਕੋਲ ਤੁਹਾਡੀਆਂ ਵੀਡੀਓ 'ਚ ਦੇਖਿਆ ਕਿ ਜਿਨ੍ਹਾਂ ਦੀ ਲੋਕੀ ਮੇਰੇ ਸ਼ਹਿਰ 'ਚ ਮਠਾਈਆਂ ਖਰੀਦਦੇ ਸੀ, ਉਹਨਾਂ ਦੇ ਸੈਂਪਲ ਭਰੇ ਤੁਸੀਂ। ਠੀਕ ਹੈ ਜੀ?
ਬਿਲਕੁਲ।
ਤੇ ਹੁਣ ਮੈਨੂੰ ਕਲੀਅਰ ਹੁੰਦਾ ਕਿ ਮੈਨੂੰ ਕੋਈ ਚੀਜ਼ ਖਾਣੀ ਹੈ ਜਾਂ ਸਟਰੀਟ ਫੂਡ ਜਾਂ ਮਾਰਕੀਟਿੰਗ, ਤੇ ਮੈਂ ਪਹਿਲੇ ਉਹਦੀ ਚੈੱਕ ਕਰਾਂ, ਉਹਦੀ ਘੱਟੋ ਘੱਟ ਵਰਕਸ਼ਾਪ ਤੇ ਚੈੱਕ ਕਰਾਂ ਉਹਦੀ।
ਬਿਲਕੁਲ ਸਹੀ।
ਹਾਂਜੀ, ਹਾਂਜੀ।
ਕਿਉਂਕਿ ਹੁੰਦਾ